ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। I hope ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਹਾਂਜੀ, ਪ੍ਰਮਾਤਮਾ ਕਰੇ ਸਾਰਿਆਂ ਨੂੰ ਠੀਕ ਹੀ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਪ੍ਰਮਾਤਮਾ। ਤੇ ਅਵਨੀਤ ਚੈਨਲ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਅੱਜ ਆਪਾਂ ਚੱਲੇ ਹਾਂ ਜੀ ਬੱਚਿਆਂ ਦੇ ਸਕੂਲ 'ਚ, ਪੇਰੈਂਟਸ ਮੀਟਿੰਗ ਹੈਗੀ ਹੈ ਤੇ ਆਪਾਂ ਦੋ ਸਕੂਲਾਂ ਦੇ ਵਿੱਚ ਜਾਵਾਂਗੇ। ਛੋਟੇ ਸਕੂਲ 'ਚ ਬੇਟੀ ਪੜ੍ਹਦੀ ਹੈ, ਵੱਡੇ ਸਕੂਲ 'ਚ ਬੇਟਾ ਪੜ੍ਹਦਾ ਹੈ ਤੇ ਦੋਨਾਂ ਸਕੂਲਾਂ ਦੇ ਵਿੱਚ ਅੱਜ ਮੀਟਿੰਗ ਹੈਗੀ ਹੈ ਤੇ ਅੱਜ ਆਪਾਂ ਚੱਲੇ ਹਾਂ ਮੀਟਿੰਗ ਤੇ। ਤੇ ਘਰ ਦਾ ਸਾਰਾ ਕੰਮ ਕੁੰਮ ਕਰ ਲਿਆ। ਬੇਟੀ ਪਾਈ ਜਾਂਦੀ ਹੈ ਜਰਾਬਾਂ, ਹੁਣ ਇਹਨੇ ਬੂਟ ਪਾਉਣੇ ਆ। ਤੇ ਬਸ ਘਰ ਦਾ ਸਾਰਾ ਕੰਮ ਕੁੰਮ ਕਰ ਲਿਆ ਗਾ। ਇੱਧਰ ਆਪਾਂ ਕੱਪੜੇ ਵੀ ਸਾਰੇ ਧੋ ਲਏ ਆ। ਪਹਿਲਾਂ ਕੱਪੜੇ ਕੁੱਪੜੇ ਧੋਤੇ ਸੀਗੇ, ਮੈਂ ਕਿਹਾ ਫੇਰ ਹੀ ਮੀਟਿੰਗ ਤੇ ਜਾਵਾਂਗੇ, ਫਿਰ ਆਉਂਦਿਆਂ ਨੂੰ ਕਈ ਵਾਰ ਟਾਈਮ ਲੱਗ ਜਾਂਦਾ ਹੈਗਾ। ਤੇ ਘਰ ਦਾ ਸਾਰਾ ਆਪਾਂ ਕੰਮ ਕੁੰਮ ਕਰ ਲਿਆ ਗਾ। ਤੇ ਉੱਧਰ ਬੈਠਕ 'ਚ ਬੈਠੇ ਹੈਗੇ ਪਾਪਾ ਤੇ ਉਹ ਚਾਹ ਪੀ ਜਾਂਦੇ ਆ। ਸ਼ਾਇਦ ਤੁਹਾਨੂੰ ਦਿਸਦੇ ਨਹੀਂ ਕਿਉਂਕਿ ਧੁੱਪ ਜ਼ਿਆਦਾ ਆ ਗਈ ਨਾ, ਰੋਸ਼ਨੀ ਜ਼ਿਆਦਾ। ਹਾਂਜੀ, ਤੇ ਸਾਡੇ ਵਲੌਗ ਦੇ ਨਾਲ ਤੁਸੀਂ ਪੂਰੇ ਬਣੇ ਰਹੋ ਤੇ ਰਿਕਵੈਸਟ ਆ, ਸਾਡੇ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਵੀਡੀਓ ਨੂੰ ਤੁਸੀਂ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ। ਚਲੋ ਫਿਰ ਆਪਾਂ ਚੱਲਦੇ ਹਾਂ ਹੁਣ ਸਕੂਲ 'ਚ ਬੱਚਿਆਂ ਦੇ ਪੇਰੈਂਟਸ ਮੀਟਿੰਗ। ਜੀ, ਹੁਣ ਆਪਾਂ ਚੱਲਦੇ ਹਾਂ ਫਿਰ ਸਕੂਲ ਦੇ ਵਿੱਚ ਤੇ ਚੱਲੇ ਹਾਂ ਫਿਰ ਪਾਪਾ ਮੈਂ। ਚੰਗਾ। ਹਾਂ, ਤੇ ਅਵਨੀਤ ਇਹਨਾਂ ਦੇ ਅਰਨ ਕੇ ਘਰੇ ਆ। ਚੰਗਾ, ਅਰਨ ਕੇ ਘਰੇ ਆ ਅਵਨੀਤ, ਤੇ ਹੁਣ ਮੈਂ ਭੇਜ ਦਿੰਨੀ ਆ। ਮੈਂ ਤੇ ਅਰਪਣ ਚੱਲੇ ਆ। ਠੀਕ ਹੈ ਜੀ, ਚੱਲਦੇ ਹਾਂ ਫਿਰ ਆਪਾਂ।
ਹੁਣ ਅਸੀਂ ਸਕੂਲ ਜਾਂਦੇ ਪਏ ਮੇਰੇ।
ਤੇ ਰਸਤੇ 'ਚ ਅਸੀਂ ਜਾਈ ਜਾਂਦੇ ਹਾਂ ਹੁਣ।
ਤੇ ਫਿਰ ਜਦੋਂ ਅਸੀਂ ਸਕੂਲ ਪਹੁੰਚ,
ਇੱਧਰ ਕਣਕਾਂ ਕੁਣਕਾਂ ਵੀ ਦਿਖਾ ਕੇ, ਕਿੱਡੀਆਂ ਸੋਹਣੀਆਂ ਕਣਕਾਂ।
ਇੱਧਰ ਦੇਖੋ। ਤੇ ਦੋਸਤੋ, ਮੈਂ ਜਦੋਂ ਅਸੀਂ ਸਕੂਲ ਪਹੁੰਚ ਗਏ ਤੇ ਫਿਰ ਅਸੀਂ ਉਦੋਂ ਵਿਖਾਵਾਂਗੇ।
ਜੀ ਹੁਣ ਆਪਾਂ ਰਸਤੇ 'ਚ ਜਾਈ ਜਾਂਦੇ ਹਾਂ, ਬਸ ਥੋੜ੍ਹੀ ਬਾਤ ਹੀ ਰਹਿ ਗਿਆ ਸਕੂਲ। ਹੁਣ ਆਟੋ ਕੋਈ ਸਾਨੂੰ ਮਿਲਿਆ ਨਹੀਂ ਗਾ ਤੇ ਫਿਰ ਅਸੀਂ ਪੈਦਲ ਹੀ ਤੁਰ ਕੇ, ਮੈਂ ਕਿਹਾ ਜਾ ਵੜਨੇ ਹੈਗੇ, ਥੋੜ੍ਹੀ ਵਾਟ ਤੇ ਸੀ ਸਕੂਲ। ਸਕੂਲ ਦੇ ਨੇੜੇ ਆ ਗਏ ਆ ਤੇ ਆਹ ਥੋੜ੍ਹੇ ਜਿਹੇ ਨਵੇਂ ਕਮਰੇ ਬਣੀ ਬਣੀ ਜਾਂਦੇ ਹੈਗੇ ਸਕੂਲ ਦੇ।
ਬਣ ਗਏ, ਕਲਰ ਹੋ ਗਏ।
ਬਸ ਥੋੜ੍ਹਾ ਬਹੁਤਾ ਤੇ ਆਹ ਹੈਗੀ ਵਿਚਾਲੇ ਕੰਧ ਨਿਕਲੀ ਜਾਂਦੀ ਹੈ। ਇਹ ਹੈਗਾ ਬੇਟੀ ਦਾ ਸਕੂਲ, ਇਹ ਪੰਜਵੀਂ ਤੱਕ ਹੈਗਾ। ਬੇਟੀ ਆਪਣੀ ਪੰਜਵੀਂ ਚ ਪੜ੍ਹਦੀ ਹੈ। ਆ ਬੱਚੇ ਲੈਂਦੇ ਰਸਤੇ ਦੇ ਵਿੱਚ ਦੁਕਾਨ ਤੋਂ ਚੀਜ਼। ਹਾਂਜੀ, ਹੁਣ ਬੈਠੇ ਆਪਾਂ ਆਟੋ ਦੇ ਵਿੱਚ। ਦੇਖੋ ਚਿੱਕੜ ਕਿੰਨਾ ਰਸਤੇ ਦੇ ਵਿੱਚ। ਮੈਂ ਕਿਹਾ ਚਿੱਕੜ ਕਿੰਨਾ ਰਸਤੇ ਦੇ ਵਿੱਚ। ਹਾਂਜੀ, ਆਪਾਂ ਆਟੋ ਤੋਂ ਉਤਰ ਖੜੇ ਤੇ ਹੁਣ ਆਪਾਂ ਚੱਲਦੇ ਹਾਂ ਸਕੂਲ ਅੰਨੀ ਨੂੰ ਤੇ ਆ ਰਸਤੇ ਦੇ ਵਿੱਚ ਜਾਈ ਜਾਂਦੇ ਆ।
ਆ ਗਏ ਮੇਰੇ ਭਰਾ ਦੇ ਸਕੂਲ 'ਚ।
ਆ ਹੈਗਾ ਬੱਚੇ ਦਾ ਵੱਡਾ ਸਕੂਲ। ਹਾਂਜੀ, ਹੁਣ ਆਪਾਂ ਮੀਟਿੰਗ ਤੋਂ ਆ ਗਏ ਆ ਵੱਡੇ ਸਕੂਲ ਦੇ ਵਿੱਚੋਂ ਮੀਟਿੰਗ ਕਰਕੇ ਬੱਚਿਆਂ ਦੀ। ਤੇ ਲੜੀ ਜਾਂਦੇ ਕੁੱਕੜ।
ਹੁਣ ਅਸੀਂ ਘਰੇ ਪਹੁੰਚ ਗਏ ਹਾਂ।
ਅਭੀ ਆਇਆ ਨਹੀਂ ਘਰੇ ਹਜੇ ਪਾਪਾ?
ਚਲੋ ਫਿਰ ਆਪਾਂ ਚੱਲਦੇ ਅੰਦਰ ਹੁਣ।
ਹਾਂਜੀ, ਤੇ ਹੁਣ ਆਪਾਂ ਘਰੇ ਆ ਗਏ ਆ। ਛੋਟੇ ਸਕੂਲ 'ਚ ਵੀ ਜਾਏ, ਗੁੜੀਆ ਦੇ ਸਕੂਲ 'ਚ ਵੀ ਜਾਏ ਤੇ ਆਪਾਂ ਵੱਡੇ ਸਕੂਲ 'ਚ ਵੀ ਜਾਏ। ਤੇ ਵਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਅਵਨੀਤ ਚੈਨਲ ਵਲੌਗ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ।